ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਆਪਣੇ ਕੋਲੇ ਸਮਾਂ ਸੀਗਾ, ਨਾਲ ਪੰਜਾਬੀ ਵੀ ਦਿੱਤੀ ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਪੰਜਾਬੀ ਦੇਖ ਲਿਓ ਅਤੇ ਮਿਲਾ ਕੇ ਦੇਖੋ ਆਪਦੀ। ਅਤੇ ਇੱਕ ਇਹ ਦੱਸਣਾ ਸੀ ਤੁਹਾਨੂੰ ਸਾਰਿਆਂ ਨੂੰ ਵੀ ਭਾਸ਼ਾ ਵਿਭਾਗ ਜਿਹੜਾ ਪੇਪਰ ਲੈਂਦੀ ਹੁੰਦੀ ਆ ਅੱਸੀ ਦੀ ਸਪੀਡ ਵਾਲਾ ਅਤੇ ਸੌ ਦੀ ਸਪੀਡ ਵਾਲਾ, ਉਹ ਇੱਕ ਤਰੀਕ ਤੋਂ, ਇੱਕ ਮਾਰਚ ਤੋਂ ਲੈ ਕੇ ਵੀਹ ਮਾਰਚ ਤਾਈਂ ਉਹਦੇ ਫਾਰਮ ਭਰੇ ਜਾਣੇ ਆ। ਸੰਗਰੂਰ ਦੇ ਵਿੱਚ ਤਾਂ ਸ਼ਾਇਦ ਉਹ ਬੰਦ ਹੋ ਗਏ, ਪਰ ਇੱਧਰ ਪਟਿਆਲਾ ਸਾਈਡ ਅਤੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ, ਜਿਵੇਂ ਮੋਹਾਲੀ, ਹੋਰ ਕਿਤੇ ਵੀ ਭਰੇ ਜਾਣਗੇ। ਪਟਿਆਲੇ ਦਾ ਪਤਾ ਕਰਿਆ ਸੀਗਾ ਅਤੇ ਜੇ ਕਿਸੇ ਨੇ ਕੰਟੈਕਟ ਕਰਨਾ ਹੋਇਆ ਉਹਨਾਂ ਨਾਲ ਤਾਂ ਪਰਸਨਲ ਮੈਸੇਜ ਕਰ ਦਿਓ ਆਪਾਂ ਨੂੰ, ਤੁਹਾਨੂੰ ਪਰਸਨਲ ਉਹਨਾਂ ਦਾ ਨੰਬਰ ਸੈਂਡ ਕਰ ਦਿਆਂਗੇ ਪਤਾ ਕਰਕੇ। ਅਤੇ ਆਪਦਾ ਭਾਸ਼ਾ ਵਿਭਾਗ ਦਾ ਭਰੋ, ਕਿਉਂਕਿ ਪੇਪਰ ਦਾ ਪਤਾ ਨਹੀਂ ਗਾ ਵੀ ਕਦੋਂ ਹੋਣਾ ਗਾ। ਪੇਪਰ ਦਾ ਕੋਈ ਪੱਕਾ ਪਤਾ ਨਹੀਂ, ਐਂ ਨਹੀਂ ਪਤਾ ਉਹਨਾਂ ਨੇ ਮੀਟਿੰਗ ਕਰਕੇ ਪੰਦਰਾਂ ਦਿਨਾਂ 'ਚ ਮੀਟਿੰਗ ਕਰਕੇ ਆਪਣਾ ਪੇਪਰ ਅਨਾਉਂਸ ਕਰ ਦੇਣ, ਐਂ ਨਹੀਂ ਪਤਾ ਦੋ ਮਹੀਨੇ ਮੀਟਿੰਗ ਨਾ ਕਰਨ, ਜਿਹੜੇ ਪੇ ਕਮਿਸ਼ਨ ਕਰਕੇ ਪੇਪਰ ਲੇਟ ਹੋਇਆ ਗਾ। ਅਤੇ ਇਸ ਲਈ ਉਹ ਜਿਹੜਾ ਖਾਲੀ ਸਮਾਂ ਹੁਣ ਆਪਣੇ ਕੋਲੇ ਮਿਲ ਰਿਹਾ, ਆਪਦੇ ਪਤਾ ਲੱਗੇ ਵੀ ਤਿਆਰੀ ਕਿੰਨੀ ਗਾ, ਉਹ ਪੇਪਰ ਜ਼ਰੂਰ ਭਰੋ ਅਤੇ ਇੱਕ ਵਾਰੀ ਪੇਪਰ ਦੇ ਕੇ ਦੇਖੋ ਵੀ ਆਪਣੀ ਕਿੰਨੀ ਕੁ ਤਿਆਰੀ ਹੋ ਗਈ। ਅਤੇ ਜਿਹੜੇ ਘਰੇ ਬੈਠੇ ਆ ਕਬੀਲਦਾਰ, ਉਹਨਾਂ ਨੂੰ ਫੇਰ ਤੋਂ ਬੇਨਤੀ ਆ ਵੀ ਭਾਈ ਤਿਆਰੀ ਕਰਨ ਲੱਗ ਜਾਓ। ਰੈਗੂਲਰ ਤਿਆਰੀ ਕਰੋਗੇ ਫੇਰ ਹੀ ਨਾਲ ਰਲੋਗੇ। ਫਿਰ ਪਿੱਛੋਂ ਕਹਿਣ ਲੱਗ ਗਏ ਨੇ ਹੁਣ ਸਾਡੀ ਤਾਂ ਤਿਆਰੀ ਇੰਨੀ ਸੀਗੀ ਜੀ, ਉੱਥੇ ਨਕਲ ਵੱਜ ਗਈ, ਨਵੇਂ ਬੱਚੇ ਲੱਗ ਗਏ, ਐਂ ਹੋ ਗਏ। ਨਵੇਂ ਬੱਚਿਆਂ ਨੇ ਲੱਗਣੀ ਹੁੰਦਾ, ਨਵਾਂ ਬੱਚਾ ਰੈਗੂਲਰ ਤਿਆਰੀ ਕਰੀ ਜਾਂਦਾ ਰਹਿੰਦਾ। ਜਿਹੜੇ ਸੀਨੀਅਰ ਹੁੰਦੇ ਆ ਉਹ ਹਟ ਜਾਂਦੇ ਆ, ਘਰੇ ਬੈਠ ਜਾਂਦੇ ਆ, ਨਾਲ ਕੋਈ ਕੰਮ ਕਰਨ ਲੱਗ ਜਾਂਦੇ ਆ, ਨਾਲ ਦੋ ਚਾਰ ਪਹਿਰੇ ਕਰੀ ਜਾਂਦੇ ਆ, ਬਸ ਰਿਕਾਰਡਿੰਗ ਤੋਂ ਉਹ ਕਰ ਲਿਆ, ਲਿਖ ਲਿਆ, ਲਿਖ ਕੇ ਛੱਡਤਾ, ਕਹਿ ਤਾ ਸਾਡੀਆਂ ਇੱਕ ਗਲਤੀਆਂ, ਦੋ ਗਲਤੀਆਂ। ਉਹ ਇੱਕ ਦੋ ਗਲਤੀਆਂ ਨਹੀਂ ਹੁੰਦਾ ਜਿੰਨਾ ਚਿਰ ਟਾਈਪ ਨਹੀਂ ਕਰਦੇ। ਕਈ ਵਾਰ ਆਪਾਂ ਜਮਾਂ ਸਹੀ ਟਾਈਪ ਕੀਤਾ ਹੁੰਦਾ, ਫਿਰ ਵੀ ਕਿਤੇ ਨਾ ਕਿਤੇ ਪੈਰ ਬਿੰਦੀ ਹਾਹਾ ਰਹਿ ਜਾਂਦਾ, ਕਿਤੇ ਉੱਪਰ ਬਿਹਾਰੀ 'ਤੇ ਬਿੰਦੀ, ਕੰਨੇ 'ਤੇ ਬਿੰਦੀ ਆਉਣੀ ਹੁੰਦੀ, ਉੱਥੇ ਰਹਿ ਜਾਂਦੀ ਆ। ਰੀਡ ਕਰੇ ਨਾਲ ਨਹੀਂ ਗਲਤੀਆਂ ਦਾ ਪਤਾ ਲੱਗਦਾ ਹੁੰਦਾ ਵੀ ਗਲਤੀਆਂ ਕਿੰਨੀਆਂ ਨੇ। ਇਸ ਲਈ ਤਿਆਰੀ ਸ਼ੁਰੂ ਕਰ ਦਿਓ ਆਪਦੀ, ਪੇਪਰ ਤਾਂ ਹੋ ਹੀ ਜਾਣਾ, ਅੱਗੇ ਪਿੱਛੇ ਕਦੋਂ ਵੀ ਹੋ ਜੇ। ਚਲੋ ਜ਼ਿਆਦਾ ਸਮਾਂ ਬਰਬਾਦ ਨਾ ਕਰੀਏ ਅਤੇ ਆਪਾਂ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਗੇ। ਅੱਜ ਟਰਾਇਲ ਪੈਰਾ ਵੀ ਛੋਟਾ ਬੋਲਾਂਗੇ ਕਿਉਂਕਿ ਇੱਧਰ ਜ਼ਿਆਦਾ ਸਮਾਂ ਲਾਤਾ ਤੁਹਾਨੂੰ ਦੱਸਣ 'ਤੇ। ਚਲੋ ਰੈਡੀ ਹੋ ਜਾਓ ਹੁਣ, ਟਰਾਇਲ ਪੈਰਾ ਬੋਲਦੇ ਹਾਂ ਤੁਹਾਨੂੰ ਪਹਿਲਾਂ ਆਪਾਂ। ਰੈਡੀ। ਇਸ ਵਿੱਚ ਡਰਾਈਵਰ ਕੰਡਕਟਰ ਦੇ ਨਾਲ ਦੋ ਯਾਤਰੀ ਵੀ ਜ਼ਖਮੀ ਹੋ ਗਏ ਡੰਡੀ। ਅਧਿਕਾਰੀਆਂ ਨੇ ਦੱਸਿਆ ਕਿ ਕੁੱਲੂ ਵਿੱਚ ਭਾਰੀ ਮੀਂਹ ਕਾਰਨ ਨਦੀਆਂ ਅਤੇ ਨਾਲੇ ਭਰ ਗਏ ਅਤੇ ਕਈ ਵਾਹਨ ਮਲਬੇ ਹੇਠ ਦੱਬ ਗਏ ਡੰਡੀ। ਜ਼ਿਲ੍ਹੇ ਦੇ ਅਖਾੜਾ ਬਾਜ਼ਾਰ ਵਿੱਚ ਭਾਰੀ ਮੀਂਹ ਕਾਰਨ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ। ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਨੂੰ ਛੋਟਾ ਬੋਲਿਆ ਕਿਉਂਕਿ ਪਹਿਲਾਂ ਜ਼ਿਆਦਾ ਸਮਾਂ ਲੱਗ ਗਿਆ ਤੇ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਆ, ਉਹਦੇ ਲਈ ਰੈਡੀ ਹੋ ਜਾਓ। ਰੈਡੀ। ਪਤੀ ਪਤਨੀ ਖੁਸ਼ਗਵਾਰ ਮਾਹੌਲ ਸਿਰਜ ਕੇ ਸੋਹਣੇ ਘਰ ਦਾ ਸੁਪਨਾ ਸਾਕਾਰ ਕਰ ਸਕਦੇ ਹਨ। ਡੰਡੀ। ਇੱਟਾਂ ਦੇ ਬਣੇ ਘਰ ਨੂੰ ਘਰ ਨਹੀਂ ਕਿਹਾ ਜਾਂਦਾ ਸਗੋਂ ਜਿੱਥੇ ਸੁੱਖ ਮਿਲਦਾ ਹੋਵੇ, ਤੁਹਾਡੇ ਸੁਪਨੇ ਸੰਜੋਏ ਜਾ ਸਕਣ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਬੇਝਿਜਕ ਹੋ ਕੇ ਤੁਸੀਂ ਉੱਚੀਆਂ ਉਡਾਰੀਆਂ ਮਾਰ ਸਕੋ ਜਿੱਥੇ ਤੁਸੀਂ ਤੁਹਾਡੇ ਮਾਂ-ਪਿਓ ਅਤੇ ਤੁਹਾਡੇ ਬੱਚੇ ਹੱਸਦੇ-ਖੇਡਦੇ ਜ਼ਿੰਦਗੀ ਦੇ ਹਰ ਰੰਗ ਨੂੰ ਚਾਈਂ-ਚਾਈਂ ਮਾਣਨ, ਜਿੱਥੇ ਤੁਹਾਡੇ ਮਨ ਦੀਆਂ ਸੱਧਰਾਂ ਪੂਰੀਆਂ ਹੋ ਸਕਣ, ਅਰਾਮ ਨਾਲ ਰਹਿਣ ਵਿੱਚ ਸਕੂਨ ਮਿਲਦਾ ਹੋਵੇ, ਜਿੱਥੇ ਤੁਹਾਡੇ ਪਰਿਵਾਰ ਵਿੱਚ ਦੁੱਖਾਂ-ਸੁੱਖਾਂ ਦੀ ਸਾਂਝ ਹੋਵੇ, ਜਿੱਥੇ ਖੁਸ਼ੀ-ਗਮੀ ਹੱਸ ਕੇ ਹੰਢਾ ਸਕੋ, ਉਹ ਹੁੰਦਾ ਹੈ ਅਸਲੀ ਘਰ। ਡੰਡੀ। ਇਹ ਸਭ ਕੁਝ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਜਾਂ ਇੰਝ ਕਹਿ ਲਈਏ ਕਿ ਇਹੋ ਜਿਹਾ ਘਰ ਉਸਾਰਨ ਵਿੱਚ ਪਤੀ-ਪਤਨੀ ਦੀ ਸਭ ਤੋਂ ਵੱਡੀ ਭੂਮਿਕਾ ਹੁੰਦੀ ਹੈ ਕਿਉਂਕਿ ਪੈਸੇ ਨਾਲ ਤੁਸੀਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਹੋ। ਡੰਡੀ। ਉਸ ਨੂੰ ਰੰਗ-ਰੋਗਨ ਜਾਂ ਸਜਾਵਟ ਕਰਕੇ ਸੋਹਣਾ ਬਣਾ ਸਕਦੇ ਹੋ। ਡੰਡੀ। ਉਸ ਵਿੱਚ ਸੁੱਖ-ਸਹੂਲਤਾਂ ਪੈਦਾ ਕਰ ਸਕਦੇ ਹੋ ਪਰ ਇਸ ਸਭ ਦੇ ਬਾਵਜੂਦ ਤੁਸੀਂ ਉਸ ਨੂੰ ਓਨਾ ਸਮਾਂ ਘਰ ਨਹੀਂ ਕਹਿ ਸਕਦੇ ਜਿੰਨਾ ਸਮਾਂ ਉੱਥੇ ਰਹਿੰਦਿਆਂ ਤੁਹਾਡੇ ਮਨ ਨੂੰ ਸਕੂਨ ਨਹੀਂ ਮਿਲਦਾ। ਡੰਡੀ। ਘਰ ਦੇ ਮਾਹੌਲ ਨੂੰ ਸੁਖਾਵਾਂ ਅਤੇ ਸੋਹਣਾ ਬਣਾਉਣਾ ਤੁਹਾਡੇ ਖੁਦ ਉੱਤੇ ਨਿਰਭਰ ਕਰਦਾ ਹੈ। ਡੰਡੀ। ਇੱਟਾਂ ਦਾ ਬਣਾਇਆ ਘਰ ਤਾਂ ਹੀ ਅਸਲੀ ਦਿੱਖ ਦਿਖਾਵੇਗਾ ਜੇ ਤੁਸੀਂ ਉਸ।
ਹਾਂਜੀ, ਤੁਹਾਡਾ ਸਮਾਂ ਪੂਰਾ ਹੋ ਗਿਆ, ਰੈਡੀ ਹੋ ਜਾਓ। ਰੈਡੀ। ਕਿਤਾਬਾਂ ਪੜ੍ਹਨਾ ਸਿਰਫ ਇੱਕ ਸ਼ੌਂਕ ਹੀ ਨਹੀਂ, ਬਲਕਿ ਗਿਆਨ ਵਧਾਉਣ, ਸੋਚ ਨੂੰ ਨਵੀਂ ਦਿਸ਼ਾ ਦੇਣ ਅਤੇ ਜੀਵਨ ਦੀ ਸਮਝ ਨੂੰ ਡੂੰਘਾ ਕਰਨ ਦਾ ਇੱਕ ਸ਼ਕਤੀਸ਼ਾਲੀ ਢੰਗ ਵੀ ਹੈ ਡੰਡੀ। ਕਿਤਾਬਾਂ ਸਾਡੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਹਿੱਸਾ ਹਨ, ਜੋ ਸਾਨੂੰ ਨਵੇਂ ਵਿਚਾਰਾਂ ਅਤੇ ਜਾਣਕਾਰੀ ਨਾਲ ਸੰਵਾਰਦੀਆਂ ਹਨ ਡੰਡੀ। ਅੱਜ ਦੇ ਡਿਜੀਟਲ ਯੁੱਗ ਵਿੱਚ ਜਿੱਥੇ ਲੋਕ ਸਮਾਰਟਫੋਨ ਅਤੇ ਇੰਟਰਨੈੱਟ ਉੱਤੇ ਵਧੇਰੇ ਧਿਆਨ ਦੇ ਰਹੇ ਹਨ, ਉੱਥੇ ਕਿਤਾਬਾਂ ਪੜ੍ਹਨ ਦੀ ਆਦਤ ਘੱਟ ਰਹੀ ਹੈ। ਪਰ ਹਕੀਕਤ ਇਹ ਹੈ ਕਿ ਕਿਤਾਬਾਂ ਨਾਲ ਅਸੀਂ ਨਵੇਂ ਗਿਆਨ ਦੀ ਪ੍ਰਾਪਤੀ ਕਰਦੇ ਹਾਂ ਡੰਡੀ।
ਇਹ ਸਾਨੂੰ ਵਿਗਿਆਨ, ਇਤਿਹਾਸ, ਸੱਭਿਆਚਾਰ ਅਤੇ ਹੋਰ ਵਿਸ਼ਿਆਂ ਦੀ ਭਰੋਸੇਯੋਗ ਜਾਣਕਾਰੀ ਦਿੰਦੀਆਂ ਹਨ ਡੰਡੀ। ਕਿਤਾਬਾਂ ਪੜ੍ਹਨ ਨਾਲ ਵਿਅਕਤੀ ਦੇ ਦਿਮਾਗ ਵਿੱਚ ਨਵੇਂ ਵਿਚਾਰ ਆਉਂਦੇ ਹਨ। ਉਹ ਸਮੱਸਿਆਵਾਂ ਦਾ ਨਵਾਂ ਹੱਲ ਲੱਭਣ ਦੇ ਯੋਗ ਹੁੰਦਾ ਹੈ ਅਤੇ ਵੱਖ-ਵੱਖ ਔਕੜਾਂ ਨੂੰ ਵਧੀਆ ਢੰਗ ਨਾਲ ਹੱਲ ਕਰ ਸਕਦਾ ਹੈ ਡੰਡੀ। ਇਹ ਆਦਤ ਜੋ ਕਿ ਸਾਡੇ ਵਿਅਕਤੀਗਤ ਵਿਕਾਸ ਲਈ ਵੀ ਬਹੁਤ ਲਾਭਕਾਰੀ ਸਾਬਤ ਹੁੰਦੀ ਹੈ ਡੰਡੀ। ਕਿਤਾਬਾਂ ਸਿਰਫ ਗਿਆਨ ਹੀ ਨਹੀਂ ਦਿੰਦੀਆਂ, ਸਗੋਂ ਮਨੋਰੰਜਨ ਵੀ ਬਿਹਤਰੀਨ ਸਰੋਤ ਹੁੰਦੀਆਂ ਹਨ ਡੰਡੀ। ਨਾਵਲ, ਕਹਾਣੀਆਂ, ਕਵਿਤਾਵਾਂ ਅਤੇ ਨਿਬੰਧ ਵਿਅਕਤੀ ਦੀ ਰਚਨਾਤਮਿਕਤਾ ਨੂੰ ਹੋਰ ਵੀ ਸਵਾਰਦੇ ਹਨ ਡੰਡੀ। ਸਾਨੂੰ ਆਪਣੇ ਜੀਵਨ ਵਿੱਚ ਕਿਤਾਬਾਂ ਪੜ੍ਹਨ ਦੀ ਆਦਤ ਜ਼ਰੂਰ ਪਾਉਣੀ ਚਾਹੀਦੀ ਹੈ ਡੰਡੀ। ਹਰ ਰੋਜ਼ ਘੱਟੋ ਘੱਟ ਪੰਦਰਾਂ ਤੋਂ ਤੀਹ ਮਿੰਟ ਕਿਤਾਬ ਪੜ੍ਹਨ ਦੀ। ਲਓ ਜੀ, ਤੁਹਾਡਾ ਪੂਰਾ ਹੋ ਗਿਆ। ਤੇ ਇੱਕ ਵਿੱਚ ਪਿੱਛੇ ਜੇ ਬੋਲਿਆ ਸੀ ਆਪਾਂ ਮਨੋਰੰਜਨ ਬਿਹਤਰੀਨ ਸਰੋਤ, ਉੱਥੇ ਮਨੋਰੰਜਨ ਤੋਂ ਬਾਅਦ ਦਾ ਵੀ ਇੱਦਾਂ ਵੀ ਵਿੱਚ ਲਿਖ ਲਿਓ, ਕਿਉਂਕਿ ਟਾਈਪ ਦੇ ਵਿੱਚ ਕੀਤਾ, ਇੱਥੇ ਬੋਲਣਾ ਰਹਿ ਗਿਆ ਸੀ। ਮਨੋਰੰਜਨ ਦਾ ਵੀ ਬਿਹਤਰੀਨ ਸਰੋਤ ਹੁੰਦੀਆਂ ਹਨ, ਇੱਦਾਂ ਕਰ ਲਿਓ। ਧੰਨਵਾਦ ਜੀ।